ਵੋਟ ਚੋਰ ਤੋਂ ਬਾਅਦ ਹੁਣ ਇਹ ਰਾਸ਼ਨ ਚੋਰ ਵੀ ਬਣ ਗਏ। ਵੋਟ ਚੋਰੀ ਦਾ ਤਾਂ ਆ ਗਿਆ ਸਾਹਮਣੇ ਸਾਰਾ ਕੁਝ, ਹੁਣ ਰਾਸ਼ਨ ਵੀ ਚੋਰੀ ਕਰਨਗੇ ਸਰ। ਭਾਜਪਾ ਸਰਕਾਰ ਜਿਹੜੀ ਹੈ 8,02,493 ਰਾਸ਼ਨ ਕਾਰਡ ਕੱਟ ਰਹੀ ਹੈ ਜੀ। ਲਗਭਗ 32 ਲੱਖ ਬੰਦਾ ਜਿਹੜਾ ਪੰਜਾਬ ਦਾ ਰਾਸ਼ਨ ਤੋਂ ਵਾਂਝਾ ਹੋ ਜਾਊਗਾ। ਪੰਜਾਬ ਦਾ ਰਾਸ਼ਨ ਅਸੀਂ ਉਹਨਾਂ ਨੂੰ ਪੈਦਾ ਕਰਕੇ ਦਿੰਦੇ ਹਾਂ। ਕਹਿੰਦੇ ਜੀ ਜਿਹਦੇ ਕੋਲ ਚਾਰ ਪਹੀਆਂ ਵਾਲਾ ਵਾਹਨ ਹੈ, ਤੁਹਾਡੇ ਕੋਲੇ 25 ਲੱਖ ਤੋਂ ਵੱਧ ਕੁੱਲ ਟਰਨਓਵਰ ਹੈ, 2.5 ਏਕੜ ਤੋਂ ਵੱਧ ਤੁਹਾਡੇ ਕੋਲ ਜ਼ਮੀਨ ਹੈ, ਜਾਂ ਤੁਸੀਂ ਸਰਕਾਰੀ ਨੌਕਰੀ ਕਰਦੇ ਹੋ ਜਾਂ ਵਾਟਐਵਰ। ਹੁਣ ਮੇਰਾ ਸਵਾਲ ਇਹ ਹੈ, ਕਈ ਵਾਰੀ ਇੱਕ ਭਾਈ ਸਰਕਾਰੀ ਨੌਕਰੀ ਤੇ ਲੱਗ ਜਾਂਦਾ, ਉਹ ਸਰਕਾਰੀ ਨੌਕਰੀ ਤੇ ਲੱਗਣ ਸਾਰ ਅੱਜ ਕੱਲ੍ਹ ਇਹ ਰਿਵਾਜ ਹੋ ਗਿਆ, ਉਹ ਸ਼ਹਿਰ ਸ਼ਿਫਟ ਕਰ ਜਾਂਦਾ ਆਪਦੇ ਬੱਚੇ ਪੜ੍ਹਾਉਣ ਵਾਸਤੇ ਜਾਂ ਲਾਈਫ ਸਟਾਈਲ ਨੂੰ ਉੱਚਾ ਚੱਕਣ ਵਾਸਤੇ। ਤਾਂ ਦੂਜੇ ਬਾਕੀ ਪਰਿਵਾਰ ਦੇ ਮੈਂਬਰਾਂ ਦਾ ਫਿਰ ਕੀ ਉਹ ਬਣੂਗਾ ਜੀ? ਜਿਹਦੇ ਬੰਦੇ ਨਾਂ ਤੇ ਕਾਰਡ ਬਣਿਆ ਹੋਇਆ ਹੈ, ਜੇ ਉਹ ਬੰਦੇ ਕੋਲੇ ਕਾਰ ਹੈ ਤਾਂ ਦੂਜੇ ਭਾਈ ਕੋਲ ਥੋੜ੍ਹੀ ਹੈ। ਤਾਂ ਦੂਜੇ ਸਾਰੇ ਪਰਿਵਾਰ ਦਾ ਕੀ ਕਸੂਰ ਹੈ ਇਹਦਾ? ਮਤਲਬ ਤੁਸੀਂ ਇੱਕ ਬੰਦੇ ਪਿੱਛੇ ਤੁਸੀਂ ਸਾਰਾ ਪਰਿਵਾਰ ਨੂੰ ਭੁੱਖਾ ਮਾਰੋਗੇ। ਹਰ ਰੋਜ਼ ਗੱਲਾਂ ਕਰਦੇ ਆ ਕੇਂਦਰ ਦੀਆਂ ਸਕੀਮਾਂ, ਆਹ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਹਾਂ। ਆਪ ਹੀ ਸਕੀਮ ਦਿੰਦੇ, ਆਪ ਹੀ ਉਸ ਕ੍ਰਾਈਟੇਰੀਆ ਨੂੰ ਐਂਟੀ ਹੋ ਜਾਂਦੇ, ਕਾਊਂਟਰ ਕਰਦੇ। ਸਖਤ ਵਿਰੋਧ ਕਰਦੇ ਹਾਂ ਇਸ ਗੱਲ ਦਾ। ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ, ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ। ਜਿੰਨਾ ਚਿਰ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਇੱਕ ਵੀ ਕਾਰਡ ਨਹੀਂ ਕੱਟਣ ਦੇਣਾ ਸੀ। ਨਾ ਹੀ ਅਸੀਂ ਕਿਸੇ ਬੰਦੇ ਨੂੰ ਭੁੱਖਾ ਰਹਿਣ ਦੇਣਾ ਤੇ ਨਾ ਹੀ ਕਿਸੇ ਚੁੱਲ੍ਹੇ ਦੀ ਅੱਗ ਬੁਝਣ ਦੇਣੀ।